ਪੰਜਾਬ ਦੇ ਕੁਝ ਜ਼ਰੂਰੀ ਮੁੱਦੇ, ਉਹਨਾਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਸਾਹਮਣੇ ਡਟ ਕੇ ਆਏ ਨੇ, ਉੱਤੇ ਖੜੋ ਕੇ ਆਏ ਨੇ, ਪਹਿਰਾ ਦੇ ਕੇ ਆਏ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਕੁਝ ਜ਼ਰੂਰੀ ਮੁੱਦੇ ਜੋ ਇਸ ਵੇਲੇ ਚੱਲਦੇ ਪਏ ਨੇ, ਉਹਨਾਂ ਬਾਰੇ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਉਹ ਜ਼ਰੂਰੀ ਮੁੱਦੇ ਜਿਹੜੇ ਸ਼ਾਇਦ ਦੱਬ ਜਾਂਦੇ ਨੇ, ਜਿਹੜੇ ਵਿਚਾਰੇ ਨਹੀਂ ਜਾਂਦੇ ਜਾਂ ਲੋੜ ਪੈਣ ਤੇ ਵਿਚਾਰੇ ਜਾਂਦੇ ਨੇ, ਉਹਨਾਂ ਉੱਤੇ ਮੁੱਖ ਮੰਤਰੀ ਨੇ ਇੱਕ ਸਿੱਧਾ ਨਿਸ਼ਾਨਾ ਸਾਧ ਦਿੱਤਾ ਔਰ ਜਿਹੜੀ ਨਾਰਥ ਜ਼ੋਨ ਦੀ ਮੀਟਿੰਗ ਕੀਤੀ ਗਈ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ, ਉੱਥੇ ਡਟ ਕੇ ਸਾਹਮਣੇ ਆਏ ਨੇ। ਆਪਾਂ ਪਹਿਲਾਂ ਇਹ ਤੋਂ ਹੀ ਸ਼ੁਰੂ ਕਰਦੇ ਹਾਂ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਇਹ ਜਿਹੜੀ ਅਜੋਕੇ ਦੌਰ ਦੀ ਸਥਿਤੀ ਹੈ, ਉਹ ਪੰਜਾਬ ਲਈ ਬਹੁਤ ਚਿੰਤਾਜਨਕ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲਈ ਹਾਅ ਦਾ ਮਾਰਨ ਵਾਲਾ ਖੜਿਆ ਹੀ ਕੋਈ ਨਹੀਂ ਹੋਇਆ, ਠੀਕ ਹੈ ਨਾ? ਜੇ ਇਸ ਦੌਰ ਦੇ ਦੌਰਾਨ ਕੋਈ ਹਾਅ ਦਾ ਨਾਰਾ ਪੰਜਾਬ ਲਈ ਮਾਰਦਾ ਹੈ ਤੇ ਮੈਨੂੰ ਲੱਗਦਾ ਕਿ ਉਹ ਪੰਜਾਬ ਨੂੰ ਆਕਸੀਜਨ ਦੇ ਰਿਹਾ। ਪੰਜਾਬ ਨਾ ਬੜੀ ਵੈਂਟੀਲੇਟਰ ਦੇ ਉੱਤੇ ਚੱਲਦਾ ਪਿਆ। ਮੈਂ ਇੱਕ ਦਿਨ ਬੈਠਾ ਇਹੀ ਸੋਚ ਰਿਹਾ ਸੀ ਕਿ ਪੰਜਾਬ ਨੂੰ ਅਸੀਂ 1966 ਦੇ ਵਿੱਚ ਪੰਜਾਬੀ ਸੂਬਾ ਤਾਂ ਬਣਾ ਲਿਆ, ਕੀ ਅਸੀਂ ਇਹਨੂੰ ਮਜ਼ਬੂਤ ਕੀਤਾ, ਕੀ ਅਸੀਂ ਇਹਨੂੰ ਤਾਕਤਵਰ ਬਣਾਇਆ ਕਿ ਕਮਜ਼ੋਰ ਕੀਤਾ? ਸਿਆਸਤਦਾਨਾਂ ਨੇ ਤਾਂ ਇਹ ਕਹਿ ਤਾ ਜੀ ਤਾਕਤਵਰ ਹੋਇਆ। ਮੈਂ ਕਹਿੰਦਾ ਝਮੇਲੇ ਸਾਰੇ ਖੜੇ ਕਰ ਛੱਡੇ, ਤਾਕਤਵਰ ਕੀ ਹੋ ਗਿਆ? ਕਮਜ਼ੋਰ ਹੋ ਗਿਆ। ਹੁਣ ਮੈਂ ਤੁਲਨਾ ਕਰਾਂਗਾ ਮੌਜੂਦਾ ਦੌਰ ਦੇ ਨਾਲ ਨਾ, ਜਿਹੜੀ ਗੱਲ ਭਗਵੰਤ ਮਾਨ CM ਨੇ, ਉਹਨਾਂ ਦੀ ਗੱਲ ਦੇ ਨਾਲ ਆ ਕੇ ਇਹ ਢੁਕਵੀਂ ਲੱਗੇਗੀ ਗੱਲ ਆ ਕੇ। 1966 ਦੇ ਵਿੱਚ ਜਦੋਂ ਅਸੀਂ ਰੌਲਾ ਰੱਪਾ ਪਾ ਕੇ ਪੰਜਾਬੀ ਸੂਬਾ ਬਣਾਓ ਜੀ, ਪੰਜਾਬੀ ਸੂਬਾ ਬਣਾਓ, ਅਸੀਂ Haryana ਆਪਣਾ ਵੱਢ ਕੇ ਦੇ ਦਿੱਤਾ। ਅਸੀਂ Haryana ਵੱਢ ਕੇ ਦੇ ਦਿੱਤਾ, ਹਿਮਾਚਲ ਆਪਣੇ ਅੰਗਾਂ ਤੋਂ ਵੱਢ ਕੇ ਦੇ ਦਿੱਤਾ ਤੇ ਐਡਾ ਕੁ ਪੰਜਾਬ ਕਰ ਲਿਆ। ਨਹੀਂ ਤਾਂ Delhi ਤੱਕ ਅਸੀਂ ਮਾਰ ਮਾਰਦੇ ਸੀ, ਇੱਧਰੋਂ ਸ਼ਿਮਲੇ ਤੱਕ ਮਾਰਦੇ ਸੀ। ਅਸੀਂ ਇਦਾਂ ਦੇ ਜਿਹੜੇ ਵਧੀਆ ਇਲਾਕੇ ਆ, ਜਿੱਥੋਂ ਪੰਜਾਬ ਰੈਵਨਿਊ ਵੀ ਜਨਰੇਟ ਹੋਣਾ ਸੀ, ਪੰਜਾਬ ਨੇ ਤਰੱਕੀ ਵੀ ਕਰਨੀ ਸੀ, ਉਹ ਅਸੀਂ ਆਪਣੇ ਟੌਪ ਦੇ ਇਲਾਕੇ ਵੱਢ ਕੇ ਦੇ ਦਿੱਤੇ। ਨਹੀਂ ਜੀ, ਅਸੀਂ ਪੰਜਾਬੀ ਸੂਬਾ ਬਣਾਉਣਾ ਜੀ, ਪੰਜਾਬੀ ਸੂਬਾ ਬਣਾਉਣਾ। ਠੀਕ ਹੈ, ਤੁਸੀਂ ਪੰਜਾਬੀ ਸੂਬਾ ਬਣਾ ਲਿਆ, ਤੁਹਾਨੂੰ ਜਿਹੜੀ ਆ ਬਾਅਦ ਵਿੱਚ ਖੇਤਰੀ ਪਾਰਟੀ ਨੂੰ ਵੋਟਾਂ ਪੈ ਗਈਆਂ, ਸਰਕਾਰ ਬਣ ਗਈ, ਤੁਸੀਂ ਸਰਕਾਰਾਂ ਹੰਢਾ ਲਈਆਂ, ਲੇਕਿਨ ਪੰਜਾਬ ਦੇ ਲੋਕਾਂ ਦਾ ਕੀ ਭਲਾ ਹੋਇਆ, ਮੈਨੂੰ ਇਹ ਦੱਸਣ। ਅਸੀਂ ਮੁਸੀਬਤਾਂ ਕੀ ਖੜੀਆਂ ਕਰ ਲਈਆਂ? ਚੰਡੀਗੜ੍ਹ ਦਾ ਵਿਵਾਦ ਖੜਾ ਕਰ ਲਿਆ ਬਈ ਰਾਜਧਾਨੀ ਸਾਡੀ ਹੈ ਤੇ ਸਾਨੂੰ ਰਾਜਧਾਨੀ ਅੱਜ ਤੱਕ ਨਹੀਂ ਮਿਲੀ। ਅਸੀਂ ਪਾਣੀ ਦਾ ਵਿਵਾਦ ਖੜਾ ਕਰ ਲਿਆ, SYL ਨੂੰ ਲੈ ਕੇ ਪੰਗਾ ਖੜਾ ਕਰ ਲਿਆ, ਉਹਦੇ ਉੱਤੇ ਸਾਡੀ ਅੱਜ ਤੱਕ ਜੰਗ ਚੱਲਦੀ ਪਈ ਆ। ਅਸੀਂ ਜਿਹੜਾ BBMB ਦਾ ਵਿਵਾਦ ਖੜਾ ਕਰ ਲਿਆ, ਅਸੀਂ ਉਸ ਤੋਂ ਇਲਾਵਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਪੰਗਾ ਖੜਾ ਕਰ ਲਿਆ, ਅਸੀਂ UT ਦਾ ਪੰਗਾ ਖੜਾ ਕਰ ਲਿਆ। ਮੈਨੂੰ ਇਹ ਦੱਸੋ, ਬਈ ਅਸੀਂ ਪੰਜਾਬ ਰੈਵਨਿਊ ਪੱਖੋਂ ਕਮਜ਼ੋਰ ਹੋ ਗਿਆ, Haryana ਰੈਵਨਿਊ ਪੱਖੋਂ ਅਮੀਰ ਹੋ ਗਿਆ, ਹਿਮਾਚਲ ਰੈਵਨਿਊ ਪੱਖੋਂ ਅਮੀਰ ਹੋ ਗਿਆ, ਅਸੀਂ ਤਾਂ ਕਮਜ਼ੋਰ ਹੋ ਗਏ। ਤੇ ਨਾਲ ਅਸੀਂ ਜਿਹੜੀਆਂ ਮੁਸੀਬਤਾਂ ਹੈਗੀਆਂ ਉਹ ਆਪਣੇ ਗਲ ਪਾ ਲਈਆਂ, ਅਸੀਂ ਪੰਗੇਬਾਜ਼ੀ ਪਾ ਲਈ। ਉਸੇ ਪੰਗੇਬਾਜ਼ੀ ਹੁਣ ਜਿਹੜਾ ਜੇ ਦੇਖਿਆ ਜਾਵੇ ਪੰਜਾਬ 'ਚ ਖਾੜਕੂਵਾਦ ਦੀ ਲਹਿਰ ਕਿਉਂ ਸ਼ੁਰੂ ਹੋਈ, ਜੇ ਕੋਈ ਉਹਦੇ ਅਤੀਤ ਵਿੱਚ ਜਾਵੇ ਤੇ ਸਾਰੀ ਜੜ ਉਹਦੀ SYL 'ਚ ਲੁਕੀ ਹੋਈ ਆ। ਕਪੂਰੀ ਮੋਰਚਾ ਲੱਗਾ, ਬਾਅਦ ਵਿੱਚ ਉਹ ਧਰਮ ਯੁੱਧ ਮੋਰਚਾ ਲੱਗ ਗਿਆ, ਅਨੰਦਪੁਰ ਸਾਹਿਬ ਪ੍ਰਸਤਾਵ ਦੇ ਉੱਤੇ ਗੱਲਾਂ ਹੋਣ ਲੱਗ ਪਈਆਂ। ਹੁਣ ਅਨੰਦਪੁਰ ਸਾਹਿਬ ਪ੍ਰਸਤਾਵ 'ਚ ਕੀ ਸੀਗਾ? ਅਨੰਦਪੁਰ ਸਾਹਿਬ ਪ੍ਰਸਤਾਵ ਦੇ ਵਿੱਚ 1966 ਤੋਂ ਬਾਅਦ 1973, 16 ਜਾਂ 17 ਅਕਤੂਬਰ 1973 ਨੂੰ ਅਨੰਦਪੁਰ ਸਾਹਿਬ ਪ੍ਰਸਤਾਵ ਬਣਿਆ। ਉਹ akali dal ਦੁਆਰਾ ਬਣਾਇਆ ਗਿਆ ਕਿਉਂਕਿ ਖੇਤਰੀ ਪਾਰਟੀ ਸੀ, ਇਹਨਾਂ ਨੇ ਰਾਜ ਕਰਨਾ ਸੀ। 1966 ਤੋਂ ਬਾਅਦ ਇਹਨਾਂ ਨੇ ਅਨੰਦਪੁਰ ਸਾਹਿਬ ਪ੍ਰਸਤਾਵ ਲਿਆਂਦਾ ਬਈ ਡਿਫੈਂਸ, ਫਾਈਨਾਂਸ ਤੇ ਵਿਦੇਸ਼ ਨੀਤੀ ਇਹ ਕੇਂਦਰ ਦਾ ਵਿਖਾ ਰਹੂਗੀ, ਬਾਕੀ ਸਾਰੇ ਖੁਦ ਮੁਖਤਿਆਰੀ ਸੂਬੇ ਨੂੰ ਰਹੂਗੀ। ਉਹਦੇ ਚ ਐਜੂਕੇਸ਼ਨ, ਹੈਲਥ, ਟੈਕਸੇਸ਼ਨ ਜੋ ਵੀ ਹੈਗਾ ਸਾਡਾ ਖੇਤੀਬਾੜੀ, ਉਹਦੀ ਖੁਦ ਮੁਖਤਿਆਰੀ ਬਹੁਤ ਵਧੀਆ ਸੀ। ਪੰਜਾਬੀ ਭਾਸ਼ੀ ਖੇਤਰ ਜਿਹੜੇ ਸਾਡੇ 1966 ਦੇ ਵਿੱਚ ਪੰਜਾਬੀ ਸੂਬਾ ਬਣਨ ਦੇ ਨਾਲ ਹਰਿਆਣੇ ਨੂੰ ਚਲੇ ਗਏ, ਉਹਨਾਂ ਦੀ ਵਾਪਸੀ ਆ। ਪਾਣੀ ਦਾ ਅਸੀਂ ਬੂੰਦ ਨਹੀਂ ਦੇਣੀ, ਚੰਡੀਗੜ੍ਹ ਦੀ ਵਾਪਸੀ, ਆਹੀ ਮੁੱਦੇ ਸੀ। ਇਹ ਮੁੱਦਿਆਂ ਦੇ ਨਾਲ ਸਾਡੀ ਕੇਂਦਰ ਨਾਲ ਖੜਕ ਗਈ। ਖੜਕੀ ਕਿਉਂ? ਅਸੀਂ ਪੰਜਾਬੀ ਸੂਬਾ ਬਣਾ ਲਿਆ, ਆਪਣੀ ਸਿਆਸਤ ਲਈ ਸੂਬਾ ਬਣ ਗਿਆ ਪੰਜਾਬ। ਪੰਜਾਬ ਅੱਖਾਂ 'ਚ ਖੜਕਣ ਲੱਗ ਪਿਆ ਬਈ ਇਹ ਸਾਡੇ ਜਿਹੜੇ ਆ ਦਿੱਲੀ ਵਾਲਿਆਂ ਨੂੰ ਲੱਗਿਆ ਸਾਡੇ ਦੁਸ਼ਮਣ ਹੋ ਗਏ। ਲੇਕਿਨ ਗੱਲ ਇਹ ਹੈ ਕਿ ਸਾਡੇ ਤਾਂ ਹੱਕ ਹੀ ਸਾਰੇ ਖੋਹ ਲਏ, ਸਾਨੂੰ ਤਾਂ ਇਦਾਂ ਨਹੀਂ ਕੰਗਲਾ ਕਰਕੇ ਸੁੱਟ ਦਿੱਤਾ, ਉਹ ਬੈਠਾ ਪੰਜਾਬ ਕੰਗਲਾ ਹੈਗਾ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ, ਮੈਂ ਇਹ ਦੇਖਦਾ ਪਿਆ ਸੀ ਹਰਿਆਣੇ ਨੇ 1966 ਚ ਅਲੱਗ ਹੋਣ ਤੋਂ ਬਾਅਦ ਕਿੰਨੀ ਤਰੱਕੀ ਕੀਤੀ। ਉਹਨਾਂ ਨੇ ਗੁੜਗਾਵਾਂ ਬਣਾ ਲਿਆ। ਅੱਜ ਗੁੜਗਾਵਾਂ ਦਾ ਟੈਕਸ ਕਲੈਕਸ਼ਨ ਪਤਾ ਕਿੰਨਾ ਜਿਹੜਾ ਸਰਕਾਰ ਦੇ ਕੋਲ ਜਾਂਦਾ? 30,000 ਕਰੋੜ ਰੁਪਈਆ ਹਰ ਸਾਲ ਗੁੜਗਾਵਾਂ ਟੈਕਸ ਇਕੱਠਾ ਕਰਕੇ ਹਰਿਆਣੇ ਨੂੰ ਦਿੰਦਾ ਹੈ। 30,000 ਕਰੋੜ, ਠੀਕ ਹੈ। ਤੇ ਵਿੱਚੋਂ 4000 ਕਰੋੜ ਤਾਂ ਕੱਲਾ ਐਕਸਾਈਜ਼ ਵਾਲਾ ਆਈਦਾ, ਬਾਕੀ ਵਿੱਚੋਂ GST collection ਹੈਗੀ ਹੈ। ਇਹ ਸਿਰਫ GST collection ਦੀ ਗੱਲ ਕਰਦਾ ਮੈਂ, ਟੈਕਸ ਕਲੈਕਸ਼ਨ ਦੀ। ਹਜੇ ਜਿਹੜਾ ਜ਼ਮੀਨਾਂ ਦੇ ਵਿੱਚੋਂ ਲੈਂਡ ਰੈਵਨਿਊ ਆਉਂਦਾ ਉਹਦੀ ਗੱਲ ਅਲੱਗ ਹੈ, ਉਹ ਹਜੇ ਵਿੱਚ ਨਹੀਂ ਇਨਕਲੂਡ ਹੈਗਾ। ਤੇ ਅਸੀਂ ਕੀ ਖੱਟਿਆ? ਅਸੀਂ ਐਡਾ ਅਮੀਰ ਜਗ੍ਹਾ ਅਸੀਂ ਪੰਜਾਬੀ ਸੂਬੇ ਦੇ ਚੱਕਰ 'ਚ ਚੁੱਕ ਕੇ ਹਰਿਆਣੇ ਨੂੰ ਦੇ ਦਿੱਤੀ।
ਅਸੀਂ ਰਿਫਾਈਨਰੀ ਪਾਣੀਪਤ ਵਾਲੀ, ਅੰਬਾਲੇ ਦਾ ਕੈਂਟ ਦਾ ਸਟੇਸ਼ਨ ਆਰਮੀ ਦਾ, ਸਾਰਾ ਕੁਝ ਹਰਿਆਣੇ ਨੂੰ ਦੇ ਦਿੱਤਾ। ਠੀਕ ਹੈ, ਦੇ ਤਾ, ਚਲੋ ਕੋਈ ਨਹੀਂ, ਉਸ ਵੇਲੇ ਮੌਕੇ ਦੀ ਨਜ਼ਾਕਤ ਤੇ ਜੋ ਲੀਡਰਾਂ ਨੂੰ ਸਿਰਜਿਆ ਹੋਊਗਾ ਵੀ ਠੀਕ ਆ, ਅਸੀਂ ਛੋਟਾ ਪੰਜਾਬ ਕਰੀਏ। ਲੇਕਿਨ ਅੱਜ ਦੇਖੋ ਫਰੀਦਾਬਾਦ, ਅੱਜ ਦੇਖੋ ਗੁੜਗਾਵਾਂ, ਅੱਜ ਦੇਖੋ ਪਾਣੀਪਤ, ਅੱਜ ਦੇਖੋ ਸੋਨੀਪਤ, ਤੇ ਪੰਜਾਬ ਕਿੱਥੇ ਹੈ? ਪੰਜਾਬ ਕਿੱਥੇ ਹੈ? ਜਿਹੜੀ ਸਟੇਟ ਦੀ, ਸੂਬੇ ਦੀ ਸਭ ਤੋਂ ਜ਼ਿਆਦਾ ਟੈਕਸ ਦੀ ਕਲੈਕਸ਼ਨ ਹੁੰਦੀ, ਉਹਦੀ ਕੈਪੀਟਲ ਤੋਂ ਆਉਂਦੀ ਹੈ, ਉਹਦੀ ਰਾਜਧਾਨੀ ਤੋਂ ਆਉਂਦੀ ਹੈ। ਹਿਮਾਚਲ ਦੀ ਸਾਰੀ ਜਿਹੜੀ ਮੇਨ ਕਮਾਈ ਆ, ਉਹ ਸ਼ਿਮਲੇ ਤੋਂ ਹੈ। ਕਿੰਨਾ ਟੂਰਿਸਟ ਜਾਂਦਾ ਸ਼ਿਮਲਾ 'ਚ, ਕਿੰਨੀਆਂ ਯੂਨੀਵਰਸਿਟੀਆਂ, ਕਿੰਨਾ ਇਨਫਰਾਸਟ੍ਰਕਚਰ ਹੈ, ਕਿੰਨੀਆਂ ਜ਼ਮੀਨਾਂ ਜਾਇਦਾਦਾਂ, ਹੋਟਲ ਹੈ, GST ਹੈ, ਕਿੰਨਾ ਫਾਇਦਾ। ਤੁਸੀਂ ਮੈਨੂੰ ਦੱਸੋ, ਚੰਡੀਗੜ੍ਹ ਦਾ ਜਿਹੜਾ ਟੈਕਸ ਕਲੈਕਸ਼ਨ ਦਾ ਪੈਸਾ ਪੰਜਾਬ ਨੂੰ ਆਉਂਦਾ? ਹੁਣ ਇਹ ਨਸੂਰ ਬਣ ਗਏ ਪੰਜਾਬ ਲਈ, ਅਸੀਂ ਨਸੂਰ ਬਣ ਗਏ। ਹੁਣ ਅਨੰਦਪੁਰ ਸਾਹਿਬ ਪ੍ਰਸਤਾਵ ਤਾਂ ਅਕਾਲੀ ਦਲ ਦਾ ਹੈ। ਜਿਹੜੇ ਭਗਵੰਤ ਮਾਨ ਹੋਰੀਂ ਕੱਲ੍ਹ ਗੱਲਾਂ ਕਰਕੇ ਆਏ ਨੇ, ਇਹ ਸਾਰੀਆਂ ਅਨੰਦਪੁਰ ਪ੍ਰਸਤਾਵ ਦਾ ਮੈਕਸੀਮਮ ਇਹਨਾਂ ਚੋਂ ਗੱਲ ਦਾ ਹਿੱਸਾ ਹੈ। ਇਹਦੇ ਲਈ ਹਾਂ ਦਾ ਨਾਅਰਾ ਮਾਰਨਾ ਤਾਂ ਖੇਤਰੀ ਪਾਰਟੀ ਨੂੰ ਚਾਹੀਦਾ, ਜਿਹਨੇ ਅਨੰਦਪੁਰ ਸਾਹਿਬ ਪ੍ਰਸਤਾਵ ਬਣਾਇਆ। 1973 ਚ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, shiromani akali dal ਨੇ ਲਿਆਂਦਾ। ਔਰ ਅੱਜ ਉਸ ਮਤੇ ਤੋਂ ਖੇਤਰੀ ਪਾਰਟੀ ਦੌੜ ਗਈਆਂ ਸਾਰੀਆਂ। ਕਾਂਗਰਸ ਵੈਸੇ ਨਹੀਂ ਗੱਲ ਕਰਦੀ, ਕਾਂਗਰਸ ਇਹ ਗੱਲ ਕਰਕੇ ਹੀ ਰਾਜੀ ਨਹੀਂ, ਕਿਉਂਕਿ ਉਹਨਾਂ ਦੇ ਆਪਣੇ ਜਿਹੜੇ ਆ ਹਰਿਆਣੇ ਦੇ ਨਾਲ, ਦਿੱਲੀ ਦੇ ਨਾਲ ਉਹਨਾਂ ਨੇ ਆਪਣੀਆਂ ਸਰਕਾਰਾਂ ਬਣਾਉਣੀਆਂ, ਉਹ ਕਿਵੇਂ ਕਰ ਲੂਗੇ? ਅਸੀਂ ਹੁਣ ਜੰਗ ਕਿੱਧਰ ਲੜਦੇ ਪਏ ਆ? ਰਾਜਸਥਾਨ ਨਾਲ। ਉਹ ਸਾਡਾ ਕੁਦਰਤੀ ਸਰੋਤਰ ਪਾਣੀ ਹੈਗਾ, ਠੀਕ ਹੈ ਨਾ? ਅਸੀਂ ਪਾਣੀ ਫ੍ਰੀ ਦਿੰਦੇ ਪਏ ਆ ਤੇ ਜਿਹੜਾ ਉਹਨਾਂ ਕੋਲ ਮਾਰਬਲ ਤੇ ਅਸੀਂ ਹੋਰ ਪੱਥਰ ਲੈ ਰਹੇ ਆ, ਉਹ ਅਸੀਂ ਮੁੱਲ ਲੈ ਰਹੇ ਆ। 13,984 ਕਰੋੜ ਰੁਪਈਏ ਦਾ ਮਾਰਬਲ ਤੋਂ ਟੈਕਸ ਦੀ ਕਲੈਕਸ਼ਨ ਹੈ ਰਾਜਸਥਾਨ ਨੂੰ, ਤੇ ਅਸੀਂ ਪਾਣੀ ਫ੍ਰੀ ਦੇਈ ਜਾਂਦੇ ਆ, ਨਾਲ ਉਹਨਾਂ ਨੂੰ ਟੈਕਸ ਵੀ ਸਾਡੇ ਪੰਜਾਬ ਦੇ ਵਪਾਰੀ ਦੇਈ ਜਾਂਦੇ ਜਿਹੜੇ ਪੱਥਰ ਖਰੀਦਦੇ ਆ, ਤੇ ਉਹ ਸਾਨੂੰ ਪਾਣੀ ਦਾ ਟੈਕਸ ਦੇ ਕੇ ਰਾਜੀ ਨਹੀਂ ਹੈ। ਹੁਣ ਇਹਦੀਆਂ ਹਾਂ ਦਾ ਨਾਅਰਾ ਕੌਣ ਮਾਰੂਗਾ? ਸਾਡੇ ਕੋਲ ਕੈਪੀਟਲ ਨਹੀਂ, ਇਹਦੀ ਹਾਂ ਦਾ ਨਾਅਰਾ ਕੌਣ ਮਾਰੂਗਾ? BBMB ਤੇ ਸਾਡਾ ਅਧਿਕਾਰ ਖਤਮ ਹੋ ਗਿਆ, ਸਾਡੇ ਪੈਸੇ ਸਾਡੇ ਕੋਲ ਲਈ ਜਾ ਰਹੇ, ਅਧਿਕਾਰ ਖਤਮ ਕਰਤਾ। UT ਦੇ ਵਿੱਚ ਸਾਡਾ 60-40 ਦੀ ਰੇਸ਼ੋ ਸੀ, ਉੱਥੇ ਅਫਸਰਸ਼ਾਹੀ ਇਹਨਾਂ ਨੇ ਆਪਣੀ ਲਾਣੀ ਸ਼ੁਰੂ ਕਰ ਦਿੱਤੀ ਹੈ ਕੇਂਦਰ ਸਰਕਾਰ ਨੇ। ਫਿਰ ਇਹਦਾ ਮਤਲਬ ਸਾਡਾ ਹੁਣ ਕੀ ਹੋਇਆ? ਉਸ ਤੋਂ ਬਾਅਦ ਤੁਸੀਂ ਦੇਖੋ, ਉਸ ਤੋਂ ਬਾਅਦ ਜਿੰਨਾ ਬਚਿਆ ਖੁਚਿਆ ਪੰਜਾਬ ਸੀ, ਉਹਨੂੰ ਵੀ ਖੁਰਚਣਾ ਸ਼ੁਰੂ ਕਰਤਾ ਚਾਕੂ ਨਾਲ। ਉਹ ਕਹਿੰਦੇ 50 ਕਿਲੋਮੀਟਰ ਦਾ ਦਾਇਰਾ BSF ਹੇਠਾਂ ਲੈ ਲਓ। ਸਾਡੀ 553 ਕਿਲੋਮੀਟਰ ਨੂੰ ਤੁਸੀਂ 50 ਕਿਲੋਮੀਟਰ ਨਾਲ ਗੁਣਾ ਕਰੋ। 553 ਕਿਲੋਮੀਟਰ ਨੂੰ 50 ਕਿਲੋਮੀਟਰ ਨਾਲ ਗੁਣਾ ਕਰੋ, ਇੰਨਾ ਖੇਤਰਫਲ ਕੇਂਦਰ ਸਰਕਾਰ ਦੇ ਅਧੀਨ ਆ ਗਿਆ, ਜਿਹਨੂੰ ਆਪਾਂ ਸੀਮਾ ਸੁਰੱਖਿਆ ਬਲ ਕਹਿੰਦੇ ਆ।
ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਕੇਂਦਰ ਸਰਕਾਰ ਦਾ ਹਿੱਸਾ, ਉਹਦੇ ਹੇਠਾਂ ਆ ਗਿਆ, ਠੀਕ ਹੈ। ਫਿਰ ਐਜੂਕੇਸ਼ਨ ਸੈਕਟਰ ਦੇ ਵਿੱਚ CBSE ਹਾਵੀ ਹੋ ਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਹੇਠਾਂ ਹੋ ਗਿਆ, Central Board of School Education ਉੱਪਰ ਹੋ ਗਿਆ, ਠੀਕ ਹੈ ਨਾ। ਇਉਂ ਹੀ ਸਾਡੀ ਜਿਹੜੀ ਹੈ ਹੈਲਥ ਕਾਰਪੋਰੇਸ਼ਨਸ ਬਣ ਗਈਆਂ, ਵਰਲਡ ਬੈਂਕ ਦਾ ਲੋਨ ਆ ਗਿਆ, ਨੈਸ਼ਨਲ ਰੂਰਲ ਹੈਲਥ ਮਿਸ਼ਨ ਆ ਗਿਆ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਆ ਗਈ, ਸੜਕਾਂ ਦੇ ਇਨਫਰਾਸਟ੍ਰਕਚਰ 'ਚ ਵੜ ਗਿਆ। ਫਿਰ GST CST ਵਿੱਚ ਆ ਗਿਆ, ਵਿੱਚ CST involve ਹੋ ਗਿਆ, ਪੰਜਾਬ ਦਾ ਹਰ ਵਪਾਰੀ ਕੇਂਦਰ ਸਰਕਾਰ ਦੇ ਅਧੀਨ ਹੋ ਗਿਆ। ਮੈਨੂੰ ਦੱਸੋ ਪੰਜਾਬ ਕਿੱਥੇ ਖੜਾ? ਪੰਜਾਬ ਕਿੱਥੇ ਖੜਾ? ਮੈਨੂੰ ਦੱਸੋ ਨਾ ਪੰਜਾਬ ਕਿੱਥੇ ਖੜਾ? ਕੌਣ ਮਾਰੂਗਾ ਇਹਦੇ ਲਈ ਹਾ ਦਾ ਨਾਰਾ? ਹੁਣ ਭਗਵੰਤ ਮਾਨ ਹੋਰੀ ਕੱਲ ਇਹੀ ਗੱਲਾਂ ਕਰਕੇ ਆਏ ਬਈ ਇਧਰੋਂ ਹਿਮਾਚਲ ਵੀ ਸਾਨੂੰ ਢੋਈ ਜਾਂਦਾ ਪਿਆ, ਅਸੀਂ ਉਹਦਾ ਪਾਣੀ ਚੱਕ ਕੇ ਆਪਣੇ ਮੋਢਿਆਂ ਤੇ ਸੁੱਟਦੇ ਆ ਤੇ ਅਸੀਂ ਹੜ੍ਹਾਂ ਦੇ ਵਿੱਚ ਆ ਜਾਂਦੇ ਆ, ਤੇ ਇਧਰੋਂ Haryana ਸਾਡੇ ਕੋਲੋਂ ਪਾਣੀ ਮੰਗੀ ਜਾਂਦਾ, ਰਾਜਸਥਾਨ ਸਾਡੇ ਕੋਲ ਮੰਗੀ ਜਾਂਦਾ, ਤੇ ਅਸੀਂ ਕਿੱਥੇ ਖੜੇ ਆ? ਯੂਨੀਵਰਸਿਟੀ ਕਹਿੰਦੇ ਸਾਡੀ ਖੋਈ ਜਾਂਦੇ ਪਏ ਆ, ਅਸੀਂ ਕਿੱਥੇ ਖੜੋਤੇ ਆ? ਇਸ ਕਰਕੇ ਜਿਹੜਾ ਪ੍ਰਸਤਾਵ ਅਕਾਲੀ ਦਲ ਨੇ 1973 ਦੇ ਵਿੱਚ ਤਿਆਰ ਕੀਤਾ ਸੀ, ਉਸ ਪ੍ਰਸਤਾਵ ਦੇ ਕਰਕੇ ਪੰਜਾਬ 'ਚ ਖਾੜਕੂਵਾਦ ਆਇਆ। ਉਹਦੇ ਪਹਿਰੇ ਕਰਕੇ ਪੰਜਾਬ ਨੇ ਬੜਾ ਸੰਤਾਪ ਭੋਗਿਆ। ਅਨੰਦਪੁਰ ਸਾਹਿਬ ਪ੍ਰਸਤਾਵ ਤੇ ਪਹਿਰਾ ਦੇ ਕੇ ਬਹੁਤ ਸੰਤਾਪ ਭੋਗਿਆ। ਅਸੀਂ ਅੱਜ ਵੀ ਦਿੱਲੀ ਵਾਲਿਆਂ ਦੀ ਅੱਖਾਂ 'ਚ ਖੜਕਦੇ ਪਏ ਹਾਂ, ਖੁਦ ਮੁਖਤਿਆਰੀ ਨੂੰ ਲੈ ਕੇ ਖੜਕਦੇ ਹਾਂ ਕਿ ਅਸੀਂ ਖੁਦ ਮੁਖਤਿਆਰੀ ਮੰਗਦੇ ਹਾਂ, ਅਸੀਂ ਆਪਣੇ ਅਧਿਕਾਰ ਮੰਗਦੇ ਹਾਂ, ਅਸੀਂ ਆਪਣੇ ਅਧਿਕਾਰ ਖੇਤਰ ਮੰਗਦੇ ਹਾਂ, ਅਸੀਂ ਯੂਨੀਵਰਸਿਟੀ ਮੰਗਦੇ ਹਾਂ, ਅਸੀਂ ਕੈਪੀਟਲ ਮੰਗਦੇ ਹਾਂ। ਇਹੀ ਪੰਜਾਬ ਦੀ ਲੜਾਈ ਹੈ ਨਾ। ਤੇ ਅੱਜ ਅਸੀਂ ਪੰਜਾਬ ਲਈ ਖੜਦੇ ਪਏ ਹਾਂ ਤੇ ਅਸੀਂ ਕੇਂਦਰ ਸਰਕਾਰ ਦੀ ਅੱਖਾਂ 'ਚ ਰੜਕਦੇ ਪਏ ਹਾਂ। ਹੁਣ ਹਾ ਦਾ ਨਾਰਾ ਮਾਰਨ ਲਈ ਤਾਂ ਮੈਨੂੰ ਲੱਗਦਾ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ। ਕੱਲਾ ਭਗਵੰਤ ਮਾਨ ਕਿਉਂ? ਪੰਜਾਬ ਦਾ ਮੁੱਖ ਮੰਤਰੀ ਹੈ, ਠੀਕ ਹੈ, ਉਹਦੀ ਜ਼ਿੰਮੇਵਾਰੀ ਹੈ। ਕਿਉਂ ਵਿਪੱਖ ਦੇ ਲੀਡਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ? ਪੰਜਾਬ 'ਚ ਵਿਪੱਖ ਦਾ ਲੀਡਰ ਮਿਲਿਆ, ਉਹਨੂੰ ਸਰਕਾਰੀ ਸਹੂਲਤਾਂ ਮਿਲੀਆਂ, ਸਰਕਾਰ ਦੀਆਂ ਸਾਰੀਆਂ ਫੈਸਿਲਿਟੀਆਂ ਅਵੇਲ ਕਰਦੇ ਨੇ, ਉਹਦੀ ਕੋਈ ਜ਼ਿੰਮੇਵਾਰੀ ਨਹੀਂ? ਕੀ ਇਹ ਜਿਹੜੇ ਪੰਜਾਬ ਦੇ ਪ੍ਰਧਾਨ ਬਣੇ ਫਿਰਦੇ ਹੋਰ ਪਾਰਟੀਆਂ ਦੇ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਪੰਜਾਬ ਦੇ ਲਈ ਹਾ ਦਾ ਨਾਰਾ ਮਾਰਨਾ? ਮੈਂ ਤਾਂ ਬੀਜੇਪੀ ਦੇ ਵੀ ਲੀਡਰ ਨੂੰ ਕਹੂੰਗਾ, ਸੁਨੀਲ ਜਾਖੜ ਵੀ ਨੇ ਪੰਜਾਬ ਦੇ ਪ੍ਰਧਾਨ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਨੀ, ਪੰਜਾਬ ਦੇ ਐਜੂਕੇਸ਼ਨ ਸੈਕਟਰ ਦੀ ਗੱਲ ਕਰਨੀ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ? ਪੰਜਾਬ ਦੀ ਰਾਜਧਾਨੀ ਲੈ ਕੇ ਆਣੀ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ? ਇਕੱਲੇ ਆਪਾਂ ਪੰਜਾਬ ਦਾ ਪੁੱਤ, ਪੰਜਾਬ ਦਾ ਕੈਪਟਨ ਹੋਣ ਨਾਲ ਥੋੜਾ ਸਾਰ ਲੈਣਾ। ਪੰਜਾਬ ਦੇ ਲਈ ਹਾ ਦਾ ਨਾਰਾ ਮਾਰਨਾ ਪੈਣਾ, ਸਾਰਿਆਂ ਨੂੰ ਮਾਰਨਾ ਪੈਣਾ। ਦੇਖੋ, ਮੀਡੀਆ ਦੇ ਅਦਾਰਿਆਂ ਦੇ ਮੇਰੇ ਕਈ ਚੰਗੇ ਸਾਥੀ ਪੰਜਾਬ ਦੇ ਹੱਕਾਂ ਹਕੂਕ ਦੀ ਗੱਲ ਕਰਦੇ ਨੇ। ਉਹ ਇਸੇ ਕਰਕੇ ਕਰਦੇ ਨੇ ਬਈ ਜੇ ਅਸੀਂ ਨਹੀਂ ਕਰਾਂਗੇ ਫਿਰ ਕੌਣ ਕਰੂਗਾ, ਫਿਰ ਕੌਣ ਕਰੂਗਾ? ਰਾਜਪੁਰੇ ਤੋਂ ਬਾਅਦ ਤਾਂ ਸਾਰਿਆਂ ਦੀ ਬੋਲੀ ਬਦਲ ਜਾਂਦੀ ਆ। ਰਾਜਪੁਰਾ ਟੱਪਦੇ ਨਾ ਜਦੋਂ, ਉਸ ਤੋਂ ਬਾਅਦ ਸਾਰਿਆਂ ਦੀ ਬੋਲੀ ਦੇ ਵਿੱਚ ਟੋਨ ਬਦਲ ਜਾਂਦੀ ਹੈ, ਉਹਨਾਂ ਦੀ ਭਾਸ਼ਾ ਹੀ ਹਿੰਦੀ ਹੋ ਜਾਂਦੀ ਫੋਨ ਦੇ ਉੱਤੇ। ਰਾਜਪੁਰੇ ਤੱਕ ਪੰਜਾਬੀ ਬੋਲਦੇ ਜਾਣਗੇ, ਉਸ ਤੋਂ ਬਾਅਦ ਹਿੰਦੀ ਸ਼ੁਰੂ ਹੋ ਜਾਊਗੀ। ਉਹਨਾਂ ਦਾ ਅੰਦਰੋਂ ਜਿਹੜਾ ਵਾ ਦਿਲ, ਉਹ ਵੀ ਪਰਿਵਰਤਨ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਮੌਜੂਦਾ ਦੌਰ ਦੀ ਜਿਹੜੀ ਸਥਿਤੀ ਹੈ, ਜਿੱਥੇ ਪੰਜਾਬ ਸੁੱਕੜਦਾ ਪਿਆ, ਜਿੱਥੇ ਪੰਜਾਬ ਐਜੂਕੇਸ਼ਨ ਖੇਤੀਬਾੜੀ ਦੇ ਸੰਕਟ ਦੇ ਵਿੱਚ ਹੈ ਸਾਡਾ, ਤੁਸੀਂ ਦੇਖੋ ਹੁਣ ਆਪਾਂ ਕਹੀਏ ਕਿ ਖੇਤੀਬਾੜੀ ਦੇ ਵਿੱਚ ਵੀ ਕੇਂਦਰ ਸਰਕਾਰ ਦੀ ਕਿਵੇਂ ਦਖਲਅੰਦਾਜ਼ੀ ਆ।
MSP ਤੇ ਸਾਡੀਆਂ ਫਸਲਾਂ ਕੇਂਦਰ ਸਰਕਾਰ ਨੇ ਪੈਸਾ ਦੇਣਾ। ਪਹਿਲਾਂ ਉਹਨਾਂ ਨੇ ਨਮੀ ਕੱਢ ਦਿਓ, ਚਾਵਲ ਦਾ ਟੋਟਾ ਕੱਢ ਦਿਓ, ਸਾਡੇ ਕਿਸਾਨ ਉੱਥੇ ਖੜਾ, ਉਹਨਾਂ ਦੀਆਂ ਮਿੰਨਤਾਂ ਤਰਲੇ ਤੇ ਆ ਗਿਆ। ਫਿਰ FCI ਦੇ ਸਕੈਨਰ ਥੱਲੇ ਆ ਗਿਆ, ਫੂਡ ਕਾਰਪੋਰੇਸ਼ਨ ਆਫ ਇੰਡੀਆ ਕੇਂਦਰ ਸਰਕਾਰ ਦਾ ਅਦਾਰਾ, ਉਹਦੇ ਸਕੈਨਰ ਥੱਲੇ ਆ ਗਿਆ। ਅੱਛਾ, ਫਿਰ ਉਸ ਤੋਂ ਬਾਅਦ ਜਿਹੜਾ ਉਹਦਾ ਪੈਸਾ ਉਹ ਗ੍ਰਾਮੀਣ ਸੜਕ ਯੋਜਨਾ 'ਚ ਲੱਗਣਾ ਵਾ, ਮੰਡੀਆਂ ਦੇ ਟੈਕਸ ਦਾ ਪੈਸਾ ਚਲੋ ਪਿੰਡਾਂ ਦੇ ਇਨਫਰਾਸਟ੍ਰਕਚਰ ਤੇ ਲੱਗਣਾ, ਸੜਕਾਂ ਤੇ। ਕੇਂਦਰ ਸਰਕਾਰ ਨੇ ਆਪਣਾ ਜਿਹੜਾ ਅਟਲ ਬਿਹਾਰੀ ਗ੍ਰਾਮੀਣ ਯੋਜਨਾ, ਸੜਕ ਯੋਜਨਾ, ਉਹ ਪਿੰਡਾਂ ਦੇ ਵਿੱਚ ਥਾਣੀ ਜਾਣੀ ਸ਼ੁਰੂ ਕਰ ਦਿੱਤੀ ਹੈਗੀ ਹੈ। ਤੇ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਕਿਸਾਨ ਵੀ ਕਿਹੜਾ ਕੇਂਦਰ ਸਰਕਾਰ ਦੇ, ਉਹਦੀ ਖੇਤੀਬਾੜੀ ਦਾ ਸਾਰਾ ਕੇਂਦਰ ਸਰਕਾਰ ਦੇ ਅਧੀਨ ਆ ਗਿਆ। ਅਸੀਂ ਯੂਰੀਆ ਲੈਣਾ ਕਿੱਥੋਂ ਲੈਣਾ? ਕੇਂਦਰ ਸਰਕਾਰ ਦਾ, ਠੀਕ ਹੈ ਨਾ? ਅਸੀਂ ਖਾਦ ਲੈਣੀ ਆ, ਨੈਸ਼ਨਲ ਫਰਟੀਲਾਈਜ਼ਰਸ ਤੋਂ ਆਣੀ ਆ, ਕਿਹਦੀਆਂ? ਕੇਂਦਰ ਸਰਕਾਰ ਦੀਆਂ, ਠੀਕ ਹੈ ਨਾ? ਤੇ ਇਸ ਕਰਕੇ ਯੂਰੀਆ ਨੂੰ ਪੰਜਾਬ ਦੇ ਵਿੱਚ ਯੂਰੀਆ ਕੱਟ ਦਿੱਤਾ ਜਾ ਰਿਹਾ। ਅਸੀਂ ਯੂਰੀਆ ਲਈ ਕਿਵੇਂ ਹਾਹਾਕਾਰ ਮੱਚਦੀ ਹੈ ਤੁਸੀਂ ਦੇਖੋ। ਤੇ ਇਸ ਕਰਕੇ ਅਸੀਂ ਤਾਂ, ਮੈਂ ਕਹਿੰਦਾ ਪਿਆ ਟੋਟਲ ਪੰਜਾਬ ਜਿਹੜਾ, ਇੱਕ ਅੱਧਾ ਕੋਈ ਛੱਡ ਦਈਏ ਮਹਿਕਮਾ, ਸਾਰਾ ਤਾਂ ਹੁਣ ਕੇਂਦਰ ਸਰਕਾਰ ਦੇ ਅਧੀਨ ਹੈਗਾ। ਤੇ ਅਸੀਂ ਖੁਦ ਮੁਖਤਿਆਰੀ ਦੀ ਗੱਲ ਕਰਦੇ ਹਾਂ, ਅਸੀਂ ਅਨੰਦਪੁਰ ਸਾਹਿਬ ਪ੍ਰਸਤਾਵ ਦੀ ਗੱਲ ਕਰਦੇ ਹਾਂ, ਪੰਜਾਬ ਕਿੱਥੇ ਖੜਾ? ਪੰਜਾਬ ਕਿੱਥੇ ਖੜਾ? ਤੁਸੀਂ ਪੰਜਾਬ ਦੇ ਅੱਜ ਇਕੱਲੇ ਗੁੜਗਾਵਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਪੰਜਾਬ। ਅਸੀਂ ਕਹਿੰਦੇ ਅਸੀਂ ਆਪਣਾ ਨੁਕਸਾਨ ਕਰ ਲਿਆ, ਮੈਨੂੰ ਸਿਆਸੀ ਲੀਡਰ ਕਹਿੰਦੇ ਅਸੀਂ ਫਾਇਦਾ ਕਰ ਲਿਆ। ਮੈਂ ਕਹਿੰਦਾ ਅਸੀਂ ਯਾਰ ਜਿਨ੍ਹਾਂ ਨੇ ਪੰਜਾਬ ਦਾ ਪੁਨਰਗਠਨ ਕੀਤਾ 1966 ਦੇ ਵਿੱਚ, ਪੰਜਾਬੀ ਸੂਬਾ ਬਣਾਇਆ, ਵੀ ਘੱਟੋ ਘੱਟ ਉਹਨਾਂ ਨੂੰ ਪੁੱਛੋ ਯਾਰ, ਤੁਸੀਂ ਫਰੀਦਾਬਾਦ, ਗੁੜਗਾਵਾਂ ਵਰਗੇ ਸ਼ਹਿਰ ਤੁਸੀਂ ਕਿੱਦਾਂ ਗਿਫਟ ਕਰ ਛੱਡੇ? ਤੁਸੀਂ ਛੱਡ ਕਿਵੇਂ ਦਿੱਤੇ ਸ਼ਹਿਰ? ਇੱਕ 30-35 ਹਜ਼ਾਰ ਕਰੋੜ ਦਾ ਰੈਵਨਿਊ ਗੁੜਗਾਵਾਂ ਇਕੱਲਾ ਦੇ ਰਿਹਾ, ਫਰੀਦਾਬਾਦ ਤੇ ਪੰਚਕੂਲੇ ਦੀ ਗੱਲ ਹੀ ਨਹੀਂ ਕਰਦੇ ਆਪਾਂ। ਤੇ ਤੁਸੀਂ ਦੇਖੋ, ਘੱਟੋ ਘੱਟ ਜੇ ਇਹਨਾਂ ਦੋਨਾਂ ਨੂੰ ਮਿਲਾ ਲਈਏ ਤੇ 80-90 ਹਜ਼ਾਰ ਕਰੋੜ ਦਾ ਰੈਵਨਿਊ ਜਿਹੜੇ ਇਹ ਤਿੰਨ ਡਿਸਟ੍ਰਿਕਟ ਹੀ ਦੇ ਰਹੇ ਆ। ਤੇ ਅਸੀਂ ਪੰਜਾਬ ਕਿੱਥੇ ਖੜਾ, ਦੱਸੋ ਮੈਨੂੰ? ਪੰਜਾਬ ਸਿਰਫ ਰਹਿ ਗਿਆ ਕੇਂਦਰ ਸਰਕਾਰ ਦੇ ਅੱਖਾਂ 'ਚ ਰੜਕਦਾ। ਭਗਵੰਤ ਮਾਨ ਹੋਰਾਂ ਨੇ ਹੁਣ ਕਿਹਾ ਵੀ ਮੈਂ ਅੜ ਕੇ ਆਇਆ, ਯੂਨੀਵਰਸਿਟੀ ਦੇ ਮੁੱਦੇ ਤੇ ਵੀ ਅੜਿਆ, ਰਾਜਸਥਾਨ 'ਚ ਫੀਡਰ ਦੇ ਮੁੱਦੇ ਤੇ ਵੀ ਅੜਿਆ ਵਾਂ, ਠੀਕ ਹੈ ਨਾ? ਅਸੀਂ ਰਾਜਸਥਾਨ ਨੂੰ 2500 ਕਿਊਸਿਕ ਪਾਣੀ ਦੇ ਰਹੇ ਹਾਂ, ਸਰਹੰਦ ਫੀਡਰ ਪੂਰੀ ਜਾ ਰਹੀ ਹੈਗੀ ਆ। ਹੁਣ ਉਹ ਕਹਿੰਦੇ ਜੀ ਸਾਡੇ ਆਪਣੇ ਹਾਈਡਲ ਬਣਾ ਦਿਓ ਇੱਥੇ। ਲੈ ਕਿਉਂ ਬਣਾ ਦਿਓ? ਜਗ੍ਹਾ ਸਾਡੀ, ਸਭ ਕੁਝ ਸਾਡਾ, ਅਸੀਂ ਬਣਾ ਦਈਏ। ਤੁਸੀਂ ਪੱਥਰ ਵਾਲੇ ਜਿੱਥੇ ਹੈਗੇ ਆ, ਜਿੱਥੇ ਤੁਹਾਡਾ ਸਟੋਨ ਨਿਕਲਦਾ, ਉੱਥੇ ਪੰਜਾਬ ਦਾ ਸਰਕਾਰ ਦੇ ਸਟੇਸ਼ਨ ਬਣਾ ਦਿਓ, ਕੋਈ ਬਣਾ ਦੂਗਾ? ਇਸ ਕਰਕੇ ਇਹ ਜ਼ਰੂਰਤ ਹੈਗੀ ਆ ਅੱਜ ਸਾਰੀਆਂ ਪਾਰਟੀਆਂ ਨੂੰ ਇਸ ਮੁੱਦੇ ਦੇ ਉੱਤੇ, ਇਕੱਲਾ ਭਗਵੰਤ ਮਾਨ ਵੀ ਕਿਉਂ ਖੜਾ ਹੋਵੇ, ਬਾਕੀ ਪੰਜਾਬ ਦੇ, ਬਾਕੀਆਂ ਦੇ ਪੰਜਾਬ 'ਚ ਰਗਾਂ ਦਾ ਖੂਨ ਨਹੀਂ ਆ? ਸਾਰਿਆਂ ਨੂੰ ਇਸ ਮੁੱਦੇ ਦੇ ਉੱਤੇ ਖੜਨਾ ਚਾਹੀਦਾ, ਪੰਜਾਬ ਦੇ ਲਈ ਹਾਂ ਦਾ ਨਾਅਰਾ ਮਾਰਨਾ ਚਾਹੀਦਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਇਸ ਤੇ ਤਾਂ ਨਹੀਂ ਬੋਲੇਗੀ ਜਾਂ ਬੀਜੇਪੀ ਤਾਂ ਨਹੀਂ ਬੋਲੇਗੀ ਕਿ ਉਹਨਾਂ ਨੇ ਸਰਕਾਰਾਂ ਬਣਾਉਣੀਆਂ ਦੂਸਰੇ ਸੂਬਿਆਂ ਦੇ ਵਿੱਚ, ਆਮ ਆਦਮੀ ਪਾਰਟੀ ਵੀ ਤਾਂ ਨੈਸ਼ਨਲ ਪਾਰਟੀ ਹੈ, ਉਹ ਵੀ ਤਾਂ ਚਾਹੇਗੀ ਕਿ ਹਰਿਆਣੇ 'ਚ ਸਰਕਾਰ ਬਣੇ, SYL ਦੇ ਉੱਤੇ ਗੱਲ ਉੱਥੇ ਵੀ ਹੋਵੇ, ਉਹਨਾਂ ਦੇ ਹੱਕ ਦੀ ਹੋਵੇ। ਇਨਫੈਕਟ ਦਿੱਲੀ ਦੇ ਵਿੱਚ ਵੀ ਉਹ ਚਾਹਣਗੇ ਸਰਕਾਰ ਬਣਾਉਣ ਦੀ।
ਨਹੀਂ, ਬਿਲਕੁਲ ਤੁਹਾਡੀ ਗੱਲ ਮੈਂ ਸਮਝਦਾ, ਇਹ ਚੀਜ਼ਾਂ ਹੋਣਗੀਆਂ। ਦੇਖੋ, ਗੱਲ ਪਤਾ ਕੀ ਹੈ, ਪੰਜਾਬ ਦੇ ਮੁੱਦੇ ਆਪਣੇ ਅਲੱਗ ਹੈਗੇ ਆ।
ਮੈਂ ਤਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰਦਾ, ਜਿਹੜਾ ਇੱਥੇ ਦੀ ਗੱਲ ਕਰ ਜੂਗਾ ਉਹ ਪੰਜਾਬ ਦਾ ਪੁੱਤ ਹੀ ਆ। ਕੈਪਟਨ ਅਮਰਿੰਦਰ ਸਿੰਘ ਨੇ ਵਾਟਰ ਟਰਮੀਨੇਸ਼ਨ ਐਕਟ ਬਿੱਲ ਲਿਆਂਦਾ, ਉਹਨੂੰ ਰੱਦ ਕੀਤਾ ਵਿਧਾਨ ਸਭਾ 'ਚ। ਲੋਕੀ ਇਹਨੂੰ ਪਾਣੀਆਂ ਦਾ ਰਾਖਾ ਕਹਿੰਦੇ ਸੀ, ਲੋਕਾਂ ਨੇ ਸਿਰ ਮੱਥੇ ਚੱਕਿਆ, ਪੰਜਾਬ ਦਾ ਕੈਪਟਨ ਬਣਾਇਆ। ਠੀਕ ਹੈ ਨਾ? ਬਾਅਦ 'ਚ ਠੀਕ ਹੈ, ਪੰਜਾਬ ਦੀਆਂ ਗੱਲਾਂ ਛੱਡ ਗਿਆ ਉਹ, ਪੰਜਾਬ ਦੇ ਹੱਕ ਹਕੂਕ ਦੀਆਂ ਗੱਲਾਂ ਜ਼ਿਆਦਾ ਨਹੀਂ ਕੇਂਦਰ ਦੇ ਨਾਲ ਕਰ ਸਕਿਆ, ਧੱਕੇ ਨਾਲ ਨਹੀਂ ਕੁਝ ਕਰਾ ਸਕਿਆ। ਲੇਕਿਨ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਰਾ ਗਿਆ ਸੀ। ਲੇਕਿਨ 2017 ਦੇ ਵਿੱਚ ਜਦੋਂ ਸਰਕਾਰ ਉੱਤੇ ਭਾਰਤੀ ਜਨਤਾ ਪਾਰਟੀ ਸੀ, ਕੈਪਟਨ ਅਮਰਿੰਦਰ ਸਿੰਘ ਕੁਝ ਨਹੀਂ ਕਰਾ ਪਾਇਆ। ਉਹ ਤਾਂ ਉਦੋਂ ਉਹਨੇ ਗੱਲ ਕੀਤੀ ਤੇ ਪੰਜਾਬ ਦੇ ਲੋਕਾਂ ਨੇ ਸਿਰ ਅੱਖਾਂ ਦੇ ਉੱਤੇ ਉਹਨੂੰ ਬਿਠਾਇਆ। ਅੱਜ ਪੰਜਾਬ ਦੇ ਵਿੱਚ ਯਾਰ ਮੈਂ ਇਹੀ ਕਹਿਣਾ ਪਿਆ, ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਗੱਲ ਕੌਣ ਕਰਦਾ ਪਿਆ? ਦੱਸੋ ਕੌਣ ਕਰਦਾ ਪਿਆ? ਕੌਣ ਕਰਦਾ ਪਿਆ? ਬੰਦੀ ਸਿੰਘ ਅੰਦਰ ਬੈਠੇ ਹੋਏ ਆ, ਸਜ਼ਾ ਪੂਰੀਆਂ ਕਰ ਚੁੱਕੀਆਂ, ਮਨੁੱਖੀ ਅਧਿਕਾਰਾਂ ਦੀ ਗੱਲ ਹੈਗੀ, ਕੌਣ ਗੱਲ ਕਰਦਾ ਪਿਆ? ਕੋਈ ਗੱਲ ਨਹੀਂ ਕਰਦਾ ਪਿਆ, ਕੋਈ ਬੋਲਦਾ ਹੀ ਨਹੀਂ, ਹਾਅ ਦਾ ਨਾਰਾ ਹੀ ਨਹੀਂ ਮਾਰਦਾ ਪਿਆ। ਇਹ ਜਿਨ੍ਹਾਂ ਨੇ ਉਸ ਟਾਈਮ ਤੇ, ਜੇ ਪ੍ਰਕਾਸ਼ ਸਿੰਘ ਬਾਦਲ ਨੇ ਇੰਦਰਾ ਗਾਂਧੀ ਦੀ ਐਮਰਜੈਂਸੀ ਦਾ ਵਿਰੋਧ ਕੀਤਾ, ਸਾਰੇ ਅਕਾਲੀ ਲੀਡਰਾਂ ਨੇ ਉਸ ਵੇਲੇ ਤਸ਼ੱਦਦ ਦਾ ਵਿਰੋਧ ਕੀਤਾ, ਜ਼ੁਲਮ ਦਾ ਵਿਰੋਧ ਕੀਤਾ, ਲੋਕਾਂ ਨੇ ਸਿਰ ਅੱਖਾਂ ਤੇ ਬਿਠਾਇਆ, ਫਖਰੇ ਕੌਮ ਦਾ ਅਵਾਰਡ ਦਿੱਤਾ ਉਹਨੂੰ ਬਾਦਲ ਨੂੰ, ਕਿਉਂਕਿ ਉਹਨੇ ਪੰਜਾਬ ਦੇ ਫਲਸਫੇ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਲਸਫੇ ਨੂੰ ਜਾ ਕੇ ਉਹਨੇ ਖੜੇ ਕੀਤਾ। ਅੱਜ ਤੁਸੀਂ ਦੇਖੋ ਪੰਜਾਬ ਕਿੱਧਰ ਪੱਖੋਂ ਕਮਜ਼ੋਰ ਨਹੀਂ ਹੁੰਦਾ ਪਿਆ, ਸਾਰੀ ਸਾਡੀ ਡੈਮੋਗ੍ਰਾਫੀ ਚੇਂਜ ਹੋ ਗਈ। ਖਰੜ ਜੀਰਕਪੁਰ ਵਾਲਾ ਇਲਾਕਾ ਦੇਖੋ ਜਾ ਕੇ, ਉਧਰੋਂ ਦੇਖੋ, ਦੂਜੇ ਪਾਸੇ ਦੇਖੋ, ਧਰਮ ਸਿੱਖੀ ਜਿਹੜੀ ਹੈ ਕਿਵੇਂ ਉਹਦਾ ਧਰਮ ਪਰਿਵਰਤਨ ਹੋ ਰਿਹਾ। ਇੱਧਰਲੇ ਪਾਸੇ ਤਾਂ ਕੋਈ ਖਿਆਲ ਨਹੀਂ ਕਰਦਾ, ਇੱਧਰਲੇ ਪਾਸੇ ਕੋਈ ਖਿਆਲ ਨਹੀਂ ਕਰਦਾ। ਇਹ ਸਾਰੀ ਕਮਜ਼ੋਰ ਕੱਲੀ ਸਿੱਖੀ ਨਹੀਂ ਹੋ ਰਹੀ, ਕਮਜ਼ੋਰ ਪੂਰਾ ਪੰਜਾਬ ਹੋ ਰਿਹਾ। ਉਹਦੇ ਨਾਲ ਪੰਜਾਬ ਦੀ ਆਵਾਜ਼ ਕਿਹਨੇ ਚੱਕਣੀ ਆ? ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਚੱਕਣੀ ਆ, ਉਹੀ ਜੇ ਧਰਮ ਦੇ ਪਹਿਰੇਦਾਰ ਨਹੀਂ ਰਹੇ ਤਾਂ ਕਿੱਦਾਂ ਕੰਮ ਚੱਲੂਗਾ? ਤੇ ਇਸ ਕਰਕੇ ਮੈਂ ਤਾਂ ਸੋਚਦਾ ਪਿਆ ਪੰਜਾਬ ਉਹ ਵੈਂਟੀਲੇਟਰ ਤੇ ਹੈ। ਜੇ ਕੋਈ ਹਾਅ ਦਾ ਨਾਰਾ ਮਾਰਦਾ, ਅੱਜ ਉਹ ਪੰਜਾਬ ਦਾ ਪੁੱਤ ਹੈ। ਕੈਪਟਨ ਨੇ ਮਾਰਿਆ, ਕੈਪਟਨ ਪੰਜਾਬ ਦਾ ਕੈਪਟਨ ਬਣਿਆ। ਬਾਦਲ ਸਾਹਿਬ ਨੂੰ ਸਿਰ ਅੱਖਾਂ ਤੇ ਸਾਰਿਆਂ ਨੇ ਚੁੱਕ ਕੇ ਰੱਖਿਆ, ਪ੍ਰਕਾਸ਼ ਸਿੰਘ ਬਾਦਲ ਨੂੰ, ਵੀ ਘੱਟੋ ਘੱਟ ਪੰਜਾਬ ਤੇ ਹਾਅ ਦਾ ਨਾਰਾ ਤਾਂ ਪੰਜਾਬ ਲਈ ਮਾਰਦੇ ਪਏ ਨਾ। ਲੇਕਿਨ ਹੁਣ ਕੌਣ ਗੱਲ ਕਰਦਾ ਪਿਆ? ਕੋਈ ਗੱਲ ਨਹੀਂ ਕਰਦਾ ਪਿਆ, ਸਭ ਮੂੰਹ ਨਾਲ ਗੂੰਗੇ ਹੋ ਕੇ ਬੈਠੇ ਹੋਏ। ਚਲੋ ਅੜ ਕੇ ਆਇਆ, ਕੋਈ ਗੱਲ ਸ਼ੁਰੂ ਤਾਂ ਹੋਈ ਹੈ, ਕੁਝ ਮੰਗਿਆ ਤਾਂ ਹੈਗਾ ਨਾ, ਕੋਈ ਗੱਲ ਤਾਂ ਕੀਤੀ ਹੈ ਨਾ, ਕਿਤੇ ਥਾਂ ਟਿਕਾਣੇ ਤਾਂ ਲੱਗੂਗੀ ਨਾ। ਤੇ ਇਸ ਕਰਕੇ ਮੈਂ ਤਾਂ ਇਹ ਕਹਿਣਾ ਪਿਆ ਵੀ ਅੱਜ ਵਕਤ ਹੈਗਾ, ਅਸੀਂ ਪੰਜਾਬ ਲਈ ਖੜ ਜਾਈਏ, ਪੰਜਾਬ ਦੇ ਲਈ ਖੜੀਏ, ਪੰਜਾਬ ਦੇ ਮੁੱਦਿਆਂ ਲਈ ਖੜੀਏ। ਯੂਨੀਵਰਸਿਟੀ ਦੇ ਬੱਚਿਆਂ ਤੇ ਪਰਚਾ ਦਰਜ ਹੋਇਆ, ਉਹਦੇ ਲਈ ਖੜੀਏ। ਤੇ ਆਪਾਂ ਖੜ ਕੇ ਆਪਣੇ ਹੱਕ ਹਕੂਕ ਜਿਹੜੇ ਆ ਉਹਨਾਂ ਦੇ ਉੱਤੇ ਆਪਾਂ ਕਿਉਂ ਜਿਹੜੇ ਆ ਸਾਡੇ ਹੱਕਾਂ ਤੇ ਕੋਈ ਡਾਕਾ ਮਾਰ ਜੇ, ਉਹ ਵੀ ਪੰਜਾਬੀਆਂ ਦੇ ਹੱਕਾਂ ਤੇ ਡਾਕਾ ਮਾਰ ਜੇ, ਇਹ ਕਿਤੇ ਸਹਿਣ ਹੁੰਦਾ ਸਾਡੇ ਕੋਲ, ਦੱਸੋ?
ਅੱਛਾ ਡਾਕਟਰ ਸਾਹਿਬ, ਹੁਣ ਇੱਕ ਹੋਰ ਮੁੱਦਾ ਮੈਂ ਜ਼ਰੂਰ ਤੁਹਾਡੇ ਨਾਲ ਵਿਚਾਰਨਾ ਚਾਹੁੰਦਾ। ਪੰਜਾਬ ਦੇ ਵਿੱਚ ਵਿਜੀਲੈਂਸ ਦੀ ਪੂਰੀ ਵਾਹ ਲੱਗੀ ਹੋਈ ਹੈ ਕਿ ਕਿਤੇ ਨਾ ਕਿਤੇ ਕੋਈ ਤੱਥ ਜਿਹੜਾ ਹੋਰ ਨਿਕਲ ਆਵੇ, ਔਰ ਕਰਦੀ ਵੀ ਪਈ ਹੈ ਵਿਜੀਲੈਂਸ ਇਵਨ ਕੰਮ। ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਇੱਕ ਖਬਰ ਆਉਂਦੀ ਹੈ ਕਿ ਉਹਨਾਂ ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਸਿੰਘ ਗਰੇਵਾਲ, ਉਹਨਾਂ ਦੇ ਉੱਤੇ ਸ਼ਿਕੰਜਾ ਕਹਿੰਦੇ ਹੋਰ ਤੇਜ਼ੀ ਨਾਲ ਕੱਸ ਲਿਆ ਗਿਆ। ਇਹ ਖਬਰ ਅਸਲ 'ਚ ਹੈ ਕੀ?
ਦੇਖੋ ਸਾਹਿਬ ਸਿੰਘ ਜੀ, ਜੋ ਵਿਜੀਲੈਂਸ ਨੇ ਸੰਮਨ ਦਿੱਤੇ ਗਜਪਤ ਸਿੰਘ ਗਰੇਵਾਲ, ਗਜਪਤ ਸਿੰਘ ਗਰੇਵਾਲ bikram majithia ਦੇ ਨੇੜਲੇ ਰਿਸ਼ਤੇਦਾਰ ਨੇ, ਸਹੁਰੇ ਪਰਿਵਾਰ ਚੋਂ ਨੇ।
ਗਨੀਵ ਕੌਰ ਮਜੀਠੀਆ ਦੇ ਭਰਾ ਨੇ। ਔਰ ਵਿਜੀਲੈਂਸ ਨੇ ਜੋ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ bikram majithia ਤੇ ਦਿੱਤਾ, ਉਹਦੀ ਜਿਹੜੀਆਂ ਕੰਪਨੀਆਂ ਦੀ ਤਹਿਕੀਕਾਤ ਦੇ ਦੌਰਾਨ ਇਹ ਸਾਹਮਣੇ ਆਇਆ ਕਿ ਗਜਪਤ ਸਿੰਘ ਗਰੇਵਾਲ ਦੀਆਂ ਜਿਹੜੀਆਂ ਮਾਲਕੀ ਵਾਲੀਆਂ ਕੰਪਨੀਆਂ ਸੀ, ਉਹਨਾਂ ਦੇ ਵਿੱਚ ਪੈਸਾ ਕਾਫੀ ਘੁੰਮਿਆ ਗਿਆ, ਕਿਉਂਕਿ bikram majithia ਨੂੰ ਤਾਂ ਸਰਕਾਰੀ ਅਹੁਦੇ ਤੇ ਆਉਣ ਤੋਂ ਬਾਅਦ ਅਸਤੀਫੇ ਦੇਣੇ ਪੈਣੇ ਸੀ। ਇਹ ਸ਼ੇਅਰ ਹੋਲਡਰ ਆ ਗਏ, ਡਾਇਰੈਕਟਰ ਔਰ ਬਾਕੀ ਜਿਹੜੇ ਅਹੁਦੇ ਸੀ ਉਹ ਪਰਿਵਾਰਕ ਦੇ ਲੋਕਾਂ ਕੋਲ ਰਹੇ। ਹੁਣ ਵਿਜੀਲੈਂਸ ਉਸ ਪੈਸੇ ਦੇ ਟ੍ਰੇਲ ਬਾਰੇ ਗਜਪਤ ਸਿੰਘ ਗਰੇਵਾਲ ਨੂੰ ਪੁੱਛਣਾ ਚਾਹੁੰਦੀ ਆ ਕਿ ਇਹ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਉਂ ਆਇਆ, ਇਹ ਕਿੱਥੋਂ ਆਇਆ, ਕਿਉਂ ਘੁਮਾਇਆ ਗਿਆ। ਜਿਵੇਂ ਰਣਜੀਤ ਸਿੰਘ ਗਿੱਲ ਨੇ ਭੇਜਿਆ ਪੈਸਾ, ਹੋਰ ਇੱਦਾਂ ਦੀਆਂ ਕਈ ਹੈਗੀਆਂ ਜਿਹੜੀਆਂ ਮਨੀ ਟ੍ਰੇਲ ਸਾਹਮਣੇ ਆਈਆਂ। ਲੇਕਿਨ ਗਜਪਤ ਸਿੰਘ ਗਰੇਵਾਲ ਨੂੰ 3 ਸੰਮਨ ਭੇਜੇ ਜਾ ਚੁੱਕੇ ਸੀ, ਉਹ ਪੇਸ਼ ਨਹੀਂ ਹੋਏ। ਗਨੀਵ ਕੌਰ ਮਜੀਠੀਆ ਨੂੰ ਜਿਹੜਾ ਸੰਮਨ ਗਿਆ, ਉਹਨੇ ਉਹਨਾਂ ਦੇ ਅਗੇਂਸਟ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਲਿਆ। ਗਜਪਤ ਸਿੰਘ ਗਰੇਵਾਲ ਨੂੰ ਜਿਹੜਾ ਹੁਣ ਮੈਨੂੰ ਸੋਰਸਿਸ ਤੋਂ ਪਤਾ ਲੱਗਿਆ, ਸੂਤਰਾਂ ਤੋਂ, ਕਿ ਉਹਨਾਂ ਨੂੰ ਵਿਜੀਲੈਂਸ ਨੇ ਪਰਚੇ 'ਚ ਨਾਮਜ਼ਦ ਕਰ ਲਿਆ, ਕਿਉਂਕਿ ਉਹ ਪੇਸ਼ ਨਹੀਂ ਹੋਏ। 3 ਵਾਰ ਸੰਮਨ ਦੇਣਾ ਵਿਜੀਲੈਂਸ ਦਾ ਇੱਕ ਪ੍ਰੋਟੋਕੋਲ ਹੈ, ਇੱਕ ਹੱਕ ਹੈ, ਇੱਕ ਕਾਨੂੰਨੀ ਪ੍ਰਕਿਰਿਆ ਹੈ, ਇੱਕ ਕਾਨੂੰਨ ਕਹਿੰਦਾ। ਉਹਨਾਂ ਨੇ ਨੋਟਿਸ ਦੇ ਦਿੱਤੇ ਆ, ਹੁਣ ਪੇਸ਼ ਨਹੀਂ ਹੋਇਆ, ਹੁਣ ਉਹ ਕੇਸ ਦੇ ਵਿੱਚ ਕਹਿੰਦੇ ਨਾਮਜ਼ਦ ਕਰ ਲਿਆ। ਉਹ ਹੁਣ ਉਹਨਾਂ ਦੀ ਗ੍ਰਿਫਤਾਰੀ ਪਾ ਕੇ ਪੁੱਛਗਿੱਛ ਕਰਨਗੇ, ਪੁੱਛਗਿੱਛ ਕਰਕੇ ਤੇ ਉਹਨਾਂ ਨੂੰ ਇੰਟਰੋਗੇਸ਼ਨ 'ਚ ਸਾਹਮਣੇ ਲਿਆਂਦਾ ਜਾਊਗਾ ਵੀ ਇਹ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਕਿਉਂ ਆਇਆ, ਇਹ ਕੰਪਨੀਆਂ ਦੇ ਵਿੱਚ ਇੰਨਾ ਪੈਸਾ ਕਿੱਥੋਂ ਆਇਆ। ਉਹਦੇ ਬਾਰੇ ਪੁੱਛਤਾਛ ਕਰਨ ਲਈ ਉਹਨਾਂ ਨੂੰ ਮੈਨੂੰ ਲੱਗਦਾ ਕਿ ਹੁਣ ਵਿਜੀਲੈਂਸ ਜਿਹੜੀ ਹੈ ਅਰੈਸਟ ਕਰੇਗੀ ਤੇ ਉਹਨਾਂ ਨੂੰ ਪੁੱਛਗਿੱਛ ਕਰੇਗੀ ਤੇ ਅੱਗੋਂ ਫਿਰ ਤਫਤੀਸ਼ ਜਿਹੜੀ ਹੈ ਅੱਗੇ ਵਧੇਗੀ।
ਮਤਲਬ ਹੁਣ ਅਰੈਸਟ ਹੋ ਸਕਦੀ ਹੈ ਗਜਪਤ ਗਰੇਵਾਲ?
ਦੇਖੋ, ਗਜਪਤ ਸਿੰਘ ਗਰੇਵਾਲ ਮੈਨੂੰ ਲੱਗਦਾ ਹਾਈ ਕੋਰਟ ਵੀ ਜਾਣਗੇ ਜਾਂ ਕੋਰਟ ਦੇ ਵਿੱਚ ਜਾ ਕੇ ਅਗਰਿਮ ਜ਼ਮਾਨਤ, ਜਿਹਨੂੰ ਇੰਗਲਿਸ਼ ਐਂਟੀਸਪੈਕਟਰੀ ਬੇਲ ਕਹਿੰਦੇ ਆ, ਉਹ ਲੈਣਗੇ, ਕੋਸ਼ਿਸ਼ ਕਰਨਗੇ ਮਿਲ ਜਾਏ। ਜੇ ਨਾ ਮਿਲੀ ਫਿਰ ਉਹਨਾਂ ਨੂੰ ਵਿਜੀਲੈਂਸ ਜਿਹੜੀ ਆ ਉਹ ਕਸਟਡੀ 'ਚ ਲਏਗੀ। ਪਹਿਲਾਂ ਉਹ ਕੋਸ਼ਿਸ਼ ਕਰਨਗੇ ਕਿ ਮੈਨੂੰ ਐਂਟੀਸਪੈਕਟਰੀ ਬੇਲ ਮਿਲ ਜਾਏ, ਬਈ ਮੈਨੂੰ ਕਸਟਡੀ ਨਾ ਲੈਣ ਦਿੱਤੀ ਜਾਵੇ ਵਿਜੀਲੈਂਸ ਨੂੰ। ਤੇ ਦੇਖੋ ਅੱਗੋਂ ਕਾਨੂੰਨ ਤੇ ਡਿਪੈਂਡ ਹੈ, ਜੁਡੀਸ਼ਰੀ ਤੇ ਡਿਪੈਂਡ ਹੈ, ਜੱਜ ਸਾਹਿਬ ਤੇ ਡਿਪੈਂਡ ਹੈ, ਉਹ ਵੀ ਅਗਰਿਮ ਜ਼ਮਾਨਤ ਦਿੰਦੇ ਨੇ ਕਿ ਉਹ ਸਰੈਂਡਰ ਕਰਨ ਦੇ ਆਰਡਰ ਜਾਰੀ ਕਰਦੇ ਨੇ।
ਅੱਛਾ, 11 ਜਣੇ ਡਾਕਟਰ ਸਾਹਿਬ ਇਸ ਕੇਸ ਦੇ ਵਿੱਚ ਕਹਿੰਦੇ ਅਜੇ ਤੱਕ ਇਨਵੋਲਵ ਨਜ਼ਰ ਆ ਰਹੇ ਆ। ਉਹਨਾਂ ਦੇ ਵਿੱਚੋਂ 3 ਤਾਂ ਪਰਿਵਾਰਕ ਜੀ ਦੱਸੇ ਜਾ ਰਹੇ, ਇੱਕ ਗਨੀਵ ਕੌਰ ਮਜੀਠੀਆ, ਗਜਪਤ ਗਰੇਵਾਲ ਤੇ ਇੱਕ ਜੀ ਹੋਰ ਨੇ ਪਰਮਿੰਦਰ ਸਿੰਘ ਜੀ। ਜੇ ਆਪਾਂ ਇਹਨਾਂ ਤਿੰਨਾਂ ਦੀ ਵੀ ਗੱਲ ਕਰੀਏ, ਗਨੀਵ ਕੌਰ ਦੀ ਵੀ ਗੱਲ ਕਰੀਏ, ਇਵੈਂਚੁਅਲੀ ਸ਼ਿਕੰਜਾ ਕੱਸਿਆ ਹੋਰ ਤੇਜ਼ ਜਾ ਸਕਦਾ। ਜਿਵੇਂ ਗਜਪਤ ਸਿੰਘ ਗਰੇਵਾਲ ਦੀ ਗੱਲ ਹੋ ਰਹੀ ਹੈ, ਗਨੀਵ ਕੌਰ ਮਜੀਠੀਆ ਤੇ ਵੀ ਸੇਮ ਸਰਕਮਸਟੈਂਸਸ ਹੋ ਸਕਦੇ।
ਹਾਂ, ਦੇਖੋ, ਹਜੇ ਗਨੀਵ ਕੌਰ ਮਜੀਠੀਆ ਦਾ ਮਾਮਲਾ ਹਾਈ ਕੋਰਟ ਹੈਗਾ। ਉਹਨਾਂ ਨੂੰ ਸਮਨਿੰਗ ਜਿਹੜੀ ਹੋਈ ਹੈ, ਉਹਨਾਂ ਨੇ ਹਾਈ ਕੋਰਟ 'ਚ ਚੈਲੰਜ ਕੀਤੀ ਹੋਈ ਹੈ। ਹਾਈ ਕੋਰਟ ਉੱਤੇ ਸਟੇ ਕਰਦੀ ਹੈ ਵਿਜੀਲੈਂਸ ਨੂੰ, ਕੀ ਉਹਦੇ ਵਿੱਚ ਆਪਣਾ ਵਿਜੀਲੈਂਸ ਕੀ ਪੱਖ ਰੱਖਦੀ ਹੈ, ਹਾਈ ਕੋਰਟ ਦੇ ਜੱਜ ਸਾਹਿਬ ਕੀ ਆਰਡਰ ਕਰਦੇ, ਉਹਦੇ ਉੱਤੇ ਨਿਰਭਰ ਕਰੂਗਾ।
ਲੇਕਿਨ ਵਿਜੀਲੈਂਸ ਨੇ ਸਟੇਟਸ ਰਿਪੋਰਟ ਜਿਹੜੀ ਆ ਉਹ ਫਾਈਲ ਕਰਨੀ ਆ। ਜੱਜ ਸਾਹਿਬਾਨ ਨੇ ਕਿਹਾ ਵੀ ਜਿੰਨਾ ਕੁ ਤੁਸੀਂ ਤਫਤੀਸ਼ ਕਰ ਲਈ, ਇਹਦੀ ਸਟੇਟਸ ਰਿਪੋਰਟ ਫਾਈਲ ਕਰੋ। ਇਸ ਕਰਕੇ ਉਹਨਾਂ ਨੇ ਉਹਦੇ ਵਿੱਚ ਸਾਰੇ ਤੱਥ ਲੈ ਕੇ ਆਣੇ ਆ। ਜਿਹੜੇ ਤੱਥ ਉਹਨਾਂ ਦੀ ਜਾਂਚ ਨੂੰ ਪ੍ਰਭਾਵਿਤ ਕਰਨਗੇ, ਉਹ ਨਹੀਂ ਲੈ ਕੇ ਆਣਗੇ। ਬਾਕੀ ਤੱਥ ਉਹਨਾਂ ਨੇ ਆਪਣੀ ਸਟੇਟਸ ਰਿਪੋਰਟ 'ਚ ਦੇਣੇ ਆ। ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੇ ਸਾਰਾ ਕੁਝ ਸਾਹਮਣੇ ਖੋਲ੍ਹ ਕੇ ਰੱਖਣਾ ਤੇ ਉਹਦੇ ਲਈ ਉਹਨਾਂ ਦੀ ਤਹਿਕੀਕਾਤ ਜਿਹੜੀ ਆ ਉਹ ਵੱਧਦੀ ਪਈ ਆ, ਜਾਂਚ ਦਾ ਦਾਇਰਾ ਵੱਧਦਾ ਪਿਆ ਤੇ ਆਉਣ ਵਾਲੇ ਦਿਨਾਂ 'ਚ ਹੁਣ ਪਤਾ ਲੱਗੇਗਾ ਅੱਗੇ ਵੀ ਉਹਨਾਂ ਦੀ ਜਿਹੜੀ ਗਨੀਵ ਕੌਰ ਮਜੀਠੀਆ ਨੂੰ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਖਿਰ ਪੰਜਾਬ ਦੇ ਇਹ ਮੁੱਦੇ ਕਿੱਧਰ ਵੱਲ ਨੂੰ ਟਰਨ ਕਰਦੇ ਆ। ਜੋ ਵੀ ਹੋਊਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।